ਆਓ ਅੱਜ ਗੱਲ ਕਰੀਏ ਸਿੰਧੂਦੁਰਗ ਜ਼ਿਲ੍ਹੇ ਦੀ। ਉੱਥੇ ਕੀ ਕੁਝ ਹੋ ਰਿਹਾ ਹੈ? ਸਾਡੇ ਕੋਲ ਕਈ ਰਿਪੋਰਟਾਂ ਨੇ ਰੀਅਲ ਐਸਟੇਟ, ਸੈਰ ਸਪਾਟਾ, ਆਰਥਿਕ ਵਿਕਾਸ ਬਾਰੇ। ਮਕਸਦ ਹੈ ਸਮਝਣਾ ਕਿ ਇਸ ਬਦਲਾਅ ਪਿੱਛੇ ਅਸਲ 'ਚ ਕੀ ਹੈ।
ਹਾਂਜੀ, ਬਿਲਕੁਲ। ਅ, ਸਿੰਧੂਦੁਰਗ ਨਾ ਅੱਜਕੱਲ ਕਾਫੀ ਚਰਚਾ 'ਚ ਹੈ। ਇੱਕ ਪਾਸੇ ਤਾਂ ਨਵਾਂ ਇਨਫਰਾਸਟ੍ਰਕਚਰ ਬਣ ਰਿਹਾ ਹੈ, ਟੂਰਿਜ਼ਮ ਵਧ ਰਿਹਾ ਹੈ ਤੇ ਲੋਕਾਂ ਦਾ ਪੈਸਾ ਲਾਉਣ 'ਚ ਇੰਟਰਸਟ ਵੀ ਵਧਿਆ ਹੈ।
ਹੂੰ
ਪਰ ਦੂਜੇ ਪਾਸੇ ਵਾਤਾਵਰਣ ਨੂੰ ਲੈ ਕੇ ਕਾਨੂੰਨ ਬਹੁਤ ਸਖਤ ਨੇ ਉੱਥੇ। ਇਹ ਵੀ ਇੱਕ ਵੱਡਾ ਪਹਿਲੂ ਹੈ।
ਸਹੀ ਗੱਲ ਹੈ। ਇਸੇ ਨੂੰ ਸਮਝਣਾ ਜ਼ਰੂਰੀ ਹੈ। ਪਹਿਲਾਂ ਗੱਲ ਕਰਦੇ ਹਾਂ ਬੁਨਿਆਦੀ ਢਾਂਚੇ ਦੀ। ਚਿੱਪੀ ਏਅਰਪੋਰਟ ਚੱਲ ਪਿਆ, ਠੀਕ ਹੈ, ਪਰ ਸੁਣਿਆ ਗੋਆ ਵਾਲਾ ਮੋਪਾ ਏਅਰਪੋਰਟ ਅਸਲੀ ਗੇਮ ਚੇਂਜਰ ਸਾਬਿਤ ਹੋ ਰਿਹਾ ਹੈ।
ਹਾਂਜੀ, ਬਿਲਕੁਲ। ਮੋਪਾ ਯਾਨੀ ਮਨੋਹਰ ਅੰਤਰਰਾਸ਼ਟਰੀ ਹਵਾਈ ਅੱਡਾ। ਉਹਦੇ ਖੁੱਲਣ ਨਾਲ ਨਾ ਸਿੰਧੂਦੁਰਗ ਦੇ ਜਿਹੜੇ ਇਲਾਕੇ ਨੇੜੇ ਪੈਂਦੇ ਨੇ, ਉੱਥੇ ਜ਼ਮੀਨਾਂ ਦੇ ਭਾਅ 'ਚ ਮਤਲਬ ਪੱਚੀ ਤੋਂ ਚਾਲੀ ਪਰਸੈਂਟ ਦਾ ਵਾਧਾ ਹੋਇਆ ਹੈ।
ਓ ਵਾਹ, ਇਹ ਤਾਂ ਕਾਫੀ ਜ਼ਿਆਦਾ ਹੈ।
ਬਹੁਤ ਜ਼ਿਆਦਾ। ਤੇ ਨਾਲੇ ਉਹ ਕੌਨਕਨ ਐਕਸਪ੍ਰੈਸਵੇ, ਮੁੰਬਈ ਗੋਆ ਵਾਲਾ, ਉਹ ਵੀ ਬਸ ਪੂਰਾ ਹੋਣ ਵਾਲਾ ਹੀ ਹੈ। ਸਫ਼ਰ ਦਾ ਸਮਾਂ ਕਾਫੀ ਘਟ ਜਾਊਗਾ।
ਠੀਕ ਹੈ। ਤੇ ਇਹ ਸਭ ਕੁਝ, ਮਤਲਬ ਬਿਹਤਰ ਕਨੈਕਟੀਵਿਟੀ, ਇਹਦਾ ਸੈਰ ਸਪਾਟੇ ਤੇ ਕੀ ਅਸਰ ਪੈ ਰਿਹਾ ਹੈ?
ਅ, ਸਿੱਧਾ ਅਸਰ ਜੀ, ਸਿੰਧੂਦੁਰਗ ਨੂੰ ਤਾਂ ਟੂਰਿਜ਼ਮ ਡਿਸਟ੍ਰਿਕਟ ਐਲਾਨਿਆ ਹੋਇਆ ਹੈ। ਉੱਥੇ ਬੀਚ ਬੜੇ ਸੋਹਣੇ ਨੇ, ਕਿਲੇ ਨੇ, ਜਿਵੇਂ ਸਿੰਧੂਦੁਰਗ ਕਿਲਾ। ਲਗਭਗ ਸੱਤਰ ਪਰਸੈਂਟ ਟੂਰਿਸਟ ਉੱਥੇ ਜਾਂਦੇ ਨੇ। ਵਾਟਰ ਸਪੋਰਟਸ ਵੀ ਹੈਗੇ ਨੇ।
ਅੱਛਾ।
ਤੇ ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ। ਸਵਦੇਸ਼ ਦਰਸ਼ਨ ਦੋ ਪੁਆਇੰਟ ਜ਼ੀਰੋ ਵਰਗੀਆਂ ਸਕੀਮਾਂ ਨੇ ਜਿਨ੍ਹਾਂ ਨਾਲ ਨਿਵੇਸ਼ ਖਿੱਚ ਰਹੇ ਨੇ। ਇੱਕ ਹੋਰ ਦਿਲਚਸਪ ਚੀਜ਼, ਉਹ ਆਈਐਨਐਸ ਗੁਲਦਾਰ ਜਹਾਜ਼ ਨੂੰ ਡੁਬੋ ਕੇ ਨਾ ਇੱਕ ਆਰਟੀਫੀਸ਼ੀਅਲ ਰੀਫ ਬਣਾ ਰਹੇ ਨੇ।
ਉਹ ਉਹ ਸਕੂਬਾ ਡਾਈਵਿੰਗ ਵਗੈਰਾ ਲਈ?
ਹਾਂਜੀ, ਬਿਲਕੁਲ। ਉਹਦੇ ਨਾਲ ਸਮੁੰਦਰੀ ਜੀਵਨ ਵੀ ਵਧੇਗਾ ਤੇ ਗੋਤਾਖੋਰਾਂ ਲਈ ਵੀ ਖਿੱਚ ਬਣੇਗੀ। ਇਹ ਸਭ ਚੀਜ਼ਾਂ ਮਿਲ ਕੇ ਹੋਟਲਾਂ, ਰਿਜ਼ੋਰਟਾਂ, ਸੈਕੰਡ ਹੋਮਜ਼, ਇਹਨਾਂ ਦੀ ਮੰਗ ਵਧਾ ਰਹੀਆਂ ਨੇ।
ਹੂੰ ਸੈਰ ਸਪਾਟਾ ਤਾਂ ਠੀਕ ਹੈ, ਪਰ ਕੀ ਉਦਯੋਗ ਵਗੈਰਾ ਲਿਆਉਣ ਦੀ ਵੀ ਕੋਈ ਗੱਲ ਹੈ? ਮਤਲਬ ਸਿਰਫ ਟੂਰਿਜ਼ਮ ਤੇ ਹੀ ਨਿਰਭਰਤਾ ਤਾਂ ਨਹੀਂ?
ਨਹੀਂ ਨਹੀਂ, ਕੋਸ਼ਿਸ਼ ਹੈਗੀ ਹੈ ਆਰਥਿਕਤਾ ਨੂੰ ਥੋੜਾ ਹੋਰ ਫੈਲਾਉਣ ਦੀ। ਅਡਾਲੀ 'ਚ ਇੱਕ ਫਾਰਮਾ ਹੱਬ ਬਣਾਉਣ ਦਾ ਪਲਾਨ ਹੈ ਐਮਆਈਡੀਸੀ ਵੱਲੋਂ। ਮਕਸਦ ਹੈ ਕਿ ਅਜਿਹੀਆਂ ਇੰਡਸਟਰੀਆਂ ਆਉਣ ਜੋ ਪ੍ਰਦੂਸ਼ਣ ਨਾ ਕਰਨ ਤੇ ਲੋਕਲ ਲੋਕਾਂ ਨੂੰ ਕੰਮ ਮਿਲੇ।
ਠੀਕ ਹੈ।
ਨਾਲੇ ਇੱਕ ਐਮਐਸਐਮਈ ਟੈਕਨੋਲੋਜੀ ਸੈਂਟਰ ਵੀ ਬਣ ਰਿਹਾ ਹੈ ਛੋਟੇ ਉਦਯੋਗਾਂ ਲਈ।
ਓਕੇ, ਤਾਂ ਫਿਰ ਰੀਅਲ ਏਸਟੇਟ 'ਚ ਕੌਣ ਐਕਟਿਵ ਹੈ? ਕੌਣ ਬਣਾ ਰਿਹਾ ਉੱਥੇ ਮਕਾਨ, ਦੁਕਾਨਾਂ ਵਗੈਰਾ?
ਦੇਖੋ, ਦੋਵੇਂ ਤਰ੍ਹਾਂ ਦੇ ਲੋਕ ਨੇ। ਵੱਡੇ ਜਿਹੜੇ ਆਰਗੇਨਾਈਜ਼ਡ ਡਿਵੈਲਪਰ ਹੁੰਦੇ ਨੇ, ਉਹ ਵੀ ਆ ਗਏ ਨੇ, ਖਾਸ ਕਰਕੇ ਕੌਨਕਨ ਐਕਸਪ੍ਰੈਸਵੇ ਦੇ ਨੇੜੇ ਥੋੜੇ ਲਗਜ਼ਰੀ ਟਾਈਪ ਪ੍ਰੋਜੈਕਟ ਲੈ ਕੇ।
ਅੱਛਾ।
ਤੇ ਦੂਜੇ ਪਾਸੇ ਜਿਹੜੇ ਲੋਕਲ ਬਿਲਡਰ ਨੇ, ਉਹ ਵੀ ਪਿੱਛੇ ਨਹੀਂ। ਉਹ ਵੀ ਕਾਫੀ ਕੰਮ ਕਰ ਰਹੇ ਨੇ, ਸ਼ਾਇਦ ਥੋੜੇ ਛੋਟੇ ਪੱਧਰ ਤੇ ਜਾਂ ਟੂਰਿਜ਼ਮ ਨਾਲ ਜੁੜੇ ਹੋਏ। ਇੱਥੋਂ ਤੱਕ ਕਿ ਐਮਐਚਏਡੀਏ, ਸਰਕਾਰੀ ਅਦਾਰਾ, ਉਹ ਵੀ ਕੁਝ ਹਾਊਸਿੰਗ ਸਕੀਮਾਂ ਲਿਆ ਰਿਹਾ ਹੈ।
ਤਾਂ ਹਰ ਕੋਈ ਆਪਣਾ ਹਿੱਸਾ ਪਾ ਰਿਹਾ ਹੈ।
ਹੂੰ
ਤੇ ਬਣ ਕੀ ਰਿਹਾ ਹੈ ਜ਼ਿਆਦਾਤਰ? ਅਪਾਰਟਮੈਂਟ, ਵਿਲਾ ਜਾਂ ਕੁਝ ਹੋਰ?
ਸਭ ਕੁਝ ਹੀ ਬਣ ਰਿਹਾ ਹੈ। ਅਪਾਰਟਮੈਂਟ ਵੀ ਨੇ, ਵਿਲਾ ਵੀ ਨੇ। ਲੋਕ ਪਲਾਟ ਲੈ ਕੇ ਆਪ ਬਣਾਉਣਾ ਪਸੰਦ ਕਰਦੇ ਨੇ, ਉਹ ਵੀ ਹੈ। ਫਾਰਮ ਹਾਊਸ ਦਾ ਰੁਝਾਨ ਵੀ ਹੈ ਤੇ ਹੋਟਲ ਰਿਜ਼ੋਰਟਸ ਤਾਂ ਬਣ ਹੀ ਰਹੇ ਨੇ।
ਹੂੰ
ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਹੁਣ ਨਾ ਸਿਰਫ ਚਾਰ ਕੰਧਾਂ ਨਹੀਂ ਵੇਚ ਰਹੇ, ਨਾਲ ਲਾਈਫਸਟਾਈਲ ਸਹੂਲਤਾਂ ਜਿਵੇਂ club house, swimming pool, security, ਇਹਨਾਂ ਤੇ ਜ਼ਿਆਦਾ ਫੋਕਸ ਹੈ।
ਕਿਹੜੇ ਇਲਾਕੇ ਨੇ ਜਿੱਥੇ ਜ਼ਿਆਦਾ ਹਲਚਲ ਹੈ?
ਮੇਨਲੀ ਤਿੰਨ ਏਰੀਏ ਨੇ ਜੀ। ਇੱਕ ਤਾਂ ਕੋਂਕਨ ਐਕਸਪ੍ਰੈਸਵੇ ਦੇ ਆਸ-ਪਾਸ ਦੇ ਕਸਬੇ, ਜਿਵੇਂ ਕਣਕਵਲੀ, ਕੁੜਾਲ, ਸਾਵੰਤਵਾੜੀ, ਕਨੈਕਟੀਵਿਟੀ ਕਰਕੇ।
ਠੀਕ।
ਦੂਜਾ ਸਮੁੰਦਰ ਦੇ ਨਾਲ-ਨਾਲ ਵਾਲੀ ਪੱਟੀ, ਮਾਲਵਨ, ਵੈਂਗੋਰਲਾ, ਇਹ ਟੂਰਿਜ਼ਮ ਲਈ ਹੌਟਸਪੌਟ ਨੇ। ਤੇ ਤੀਜਾ ਜਿੱਥੇ ਇੰਡਸਟਰੀਅਲ ਡਿਵੈਲਪਮੈਂਟ ਦੀ ਗੱਲ ਹੈ, ਜਿਵੇਂ ਅਡਾਲੀ।
ਪਰ ਇਹ ਸਭ ਇੰਨਾ ਸੌਖਾ ਤਾਂ ਨਹੀਂ ਹੋਣਾ, ਚੁਣੌਤੀਆਂ ਤਾਂ ਹੋਣਗੀਆਂ। ਤੁਸੀਂ ਸ਼ੁਰੂ 'ਚ ਵਾਤਾਵਰਣ ਵਾਲੇ ਨਿਯਮਾਂ ਦੀ ਗੱਲ ਕੀਤੀ ਸੀ।
ਹਾਂਜੀ, ਤੇ ਉਹ ਸਭ ਤੋਂ ਵੱਡੀ ਚੁਣੌਤੀ ਹੈ। ਦੇਖੋ, ਇਹ ਕੋਸਟਲ ਏਰੀਆ ਹੈ ਤਾਂ C R Z ਲੱਗਦਾ ਹੈ, ਕੋਸਟਲ ਰੈਗੂਲੇਸ਼ਨ ਜ਼ੋਨ। ਇਹਦਾ ਮਤਲਬ ਹੈ ਕਿ ਸਮੁੰਦਰ ਦੇ ਇੱਕ ਖਾਸ ਦਾਇਰੇ ਅੰਦਰ ਤੁਸੀਂ ਬਹੁਤੀ ਉਸਾਰੀ ਕਰ ਹੀ ਨਹੀਂ ਸਕਦੇ।
ਓਕੇ।
ਤੇ ਨਾਲੇ ਇਹ ਵੈਸਟਰਨ ਘਾਟਸ ਦਾ ਹਿੱਸਾ ਹੈ, ਜਿਹੜਾ ਕਿ E S A ਯਾਨੀ ਈਕੋ ਸੈਂਸਿਟਿਵ ਏਰੀਆ ਹੈ। ਇਹਦੇ ਕਰਕੇ ਵੱਡੇ ਕੰਸਟਰਕਸ਼ਨ ਪ੍ਰੋਜੈਕਟਸ ਜਾਂ ਪ੍ਰਦੂਸ਼ਣ ਵਾਲੀ ਇੰਡਸਟਰੀ, ਇਹਨਾਂ ਤੇ ਬਹੁਤ ਰੋਕਾਂ ਨੇ। ਇਜਾਜ਼ਤ ਲੈਣੀ ਬਹੁਤ ਔਖੀ ਹੈ ਜਾਂ ਮਿਲਦੀ ਹੀ ਨਹੀਂ।
ਇਹ ਤਾਂ ਫਿਰ ਕਾਫੀ ਵੱਡੀਆਂ ਰੁਕਾਵਟਾਂ ਨੇ। ਹੋਰ ਵੀ ਕੋਈ ਦਿੱਕਤਾਂ ਨੇ?
ਹੈਗੀਆਂ ਨੇ ਜੀ, ਕੁਝ ਪ੍ਰੈਕਟੀਕਲ ਮੁਸ਼ਕਲਾਂ ਵੀ ਨੇ, ਜਿਵੇਂ ਜ਼ਮੀਨਾਂ ਦੇ ਰਿਕਾਰਡ ਕਈ ਵਾਰੀ ਪੁਰਾਣੇ ਜਾਂ ਉਲਝੇ ਹੋਏ ਹੁੰਦੇ ਨੇ। ਕੁਝ ਅੰਦਰਲੇ ਇਲਾਕਿਆਂ 'ਚ ਪਾਣੀ, ਇੰਟਰਨੈਟ ਵਰਗੀਆਂ ਬੇਸਿਕ ਸਹੂਲਤਾਂ ਦੀ ਹਾਲੇ ਵੀ ਕਮੀ ਹੈ।
ਹੂੰ।
ਤੇ ਸਰਕਾਰੀ ਕਲੀਅਰੈਂਸ ਲੈਣ 'ਚ ਟਾਈਮ ਲੱਗ ਜਾਂਦਾ ਹੈ। ਇੱਕ ਹੋਰ ਖਤਰਾ ਹੈ ਸੱਟੇਬਾਜ਼ੀ ਦਾ। ਜਦੋਂ ਭਾਅ ਇੱਕਦਮ ਵੱਧਦੇ ਨੇ ਨਾ, ਤਾਂ ਲੋਕ ਸਿਰਫ ਮੁਨਾਫੇ ਲਈ ਖਰੀਦ ਵੇਚ ਕਰਦੇ ਨੇ, ਜਿਸ ਨਾਲ ਮਾਰਕੀਟ 'ਚ ਅਸਥਿਰਤਾ ਆ ਸਕਦੀ ਹੈ।
ਅੱਛਾ, ਇੰਨੇ ਮੌਕਿਆਂ ਤੇ ਚੁਣੌਤੀਆਂ ਦੇ ਵਿੱਚੋਂ ਪੈਸਾ ਲਾ ਕੌਣ ਰਿਹਾ ਹੈ? ਨਿਵੇਸ਼ਕ ਕਿੱਥੋਂ ਆ ਰਹੇ ਨੇ?
ਕਾਫੀ ਵੱਖ-ਵੱਖ ਤਰ੍ਹਾਂ ਦੇ ਲੋਕ ਨੇ ਜੀ। ਐਨ ਆਰ ਆਈਜ਼ ਵੀ ਨੇ, ਮੁੰਬਈ, ਪੁਣੇ ਵਰਗੇ ਸ਼ਹਿਰਾਂ ਤੋਂ ਆਉਣ ਵਾਲੇ ਨਿਵੇਸ਼ਕ ਵੀ ਬਹੁਤ ਨੇ।
ਓਕੇ।
ਸੈਕੰਡ ਹੋਮ ਖਰੀਦਣ ਵਾਲਿਆਂ ਦਾ ਰੁਝਾਨ ਵਧਿਆ ਹੈ, ਖਾਸ ਕਰਕੇ ਵਰਕੇਸ਼ਨ ਕਲਚਰ ਕਰਕੇ। ਲੋਕ ਸੋਚਦੇ ਨੇ ਕਿ ਸ਼ਾਂਤ ਜਗ੍ਹਾ ਤੇ ਘਰ ਹੋਵੇ, ਉੱਥੋਂ ਕੰਮ ਵੀ ਕਰ ਲਈਏ, ਛੁੱਟੀ ਵੀ ਮਨਾ ਲਈਏ।
ਹਾਂ, ਇਹ ਤਾਂ ਅੱਜਕੱਲ੍ਹ ਕਾਫੀ ਚੱਲ ਰਿਹਾ ਹੈ।
ਬਿਲਕੁਲ। ਰਿਟਾਇਰਮੈਂਟ ਤੋਂ ਬਾਅਦ ਇੱਥੇ ਵਸਣ ਵਾਲੇ ਵੀ ਹੈਗੇ ਨੇ, ਤੇ ਉਹ ਲੋਕ ਵੀ ਨੇ ਜਿਹੜੇ ਛੁੱਟੀਆਂ ਲਈ ਘਰ ਲੈ ਕੇ ਬਾਕੀ ਟਾਈਮ ਕਿਰਾਏ ਤੇ ਚੜ੍ਹਾ ਕੇ ਪੈਸੇ ਕਮਾਉਣਾ ਚਾਹੁੰਦੇ ਨੇ। ਇੱਕ ਰਿਪੋਰਟ ਮੁਤਾਬਿਕ ਔਸਤਨ ਸੱਤ ਪੁਆਇੰਟ ਦੋ ਪਰਸੈਂਟ ਸਾਲਾਨਾ ਰੈਂਟਲ ਯੀਲਡ ਮਿਲ ਸਕਦੀ ਹੈ।
ਤਾਂ ਕੁੱਲ ਮਿਲਾ ਕੇ ਕੀ ਕਹੋਗੇ, ਅ, ਸਿੰਧੂਦੁਰਗ ਦਾ ਭਵਿੱਖ ਕੀ ਦਿਸਦਾ ਹੈ ਰੀਅਲ ਐਸਟੇਟ ਪੱਖੋਂ?
ਦੇਖੋ, ਓਵਰਆਲ ਤਾਂ ਤਸਵੀਰ ਪੋਜ਼ਿਟਿਵ ਲੱਗਦੀ ਹੈ, ਖਾਸ ਕਰਕੇ ਇਨਫਰਾਸਟ੍ਰਕਚਰ ਤੇ ਟੂਰਿਜ਼ਮ ਦੇ ਸਿਰ ਤੇ। ਪਰ ਇਹ ਗੱਲ ਪੱਲੇ ਬੰਨ੍ਹਣ ਵਾਲੀ ਹੈ ਕਿ ਮਾਰਕੀਟ ਨਾ ਬਹੁਤ ਫਰੈਗਮੈਂਟਡ ਹੈ। ਮਤਲਬ ਇੱਕ ਥਾਂ ਤੇ ਕੁਝ ਹੋ ਰਿਹਾ ਹੈ, ਦੂਜੀ ਤੇ ਕੁਝ ਹੋਰ। ਮੌਕੇ ਵੀ ਵੱਖਰੇ, ਰਿਸਕ ਵੀ ਵੱਖਰੇ।
ਹਾਂਜੀ।
ਸੋ ਬਹੁਤ ਸੋਚ ਸਮਝ ਕੇ ਚੱਲਣ ਵਾਲੀ ਗੱਲ ਹੈ।
ਬਿਲਕੁਲ ਸਹੀ। ਤੇ ਸ਼ਾਇਦ ਸਭ ਤੋਂ ਵੱਡਾ ਸਵਾਲ ਜਿਸ ਨਾਲ ਆਪਾਂ ਇਹ ਗੱਲਬਾਤ ਖਤਮ ਕਰ ਸਕਦੇ ਹਾਂ, ਉਹ ਇਹ ਹੈ ਕਿ ਸਿੰਧੂਦੁਰਗ ਇਸ ਤੇਜ਼ ਵਿਕਾਸ ਨੂੰ ਆਪਣੀ ਕੁਦਰਤੀ ਖੂਬਸੂਰਤੀ ਤੇ ਵਾਤਾਵਰਣ ਨਾਲ ਕਿਵੇਂ ਬੈਲੈਂਸ ਕਰੇਗਾ, ਕਿਉਂਕਿ ਅਸਲ ਖਿੱਚ ਤਾਂ ਉਹੀ ਹੈ, ਹੈ ਨਾ?
ਬਿਲਕੁਲ, ਇਹ ਸਭ ਤੋਂ ਅਹਿਮ ਸਵਾਲ ਹੈ।
ਇਹ ਇੱਕ ਸੋਚਣ ਵਾਲੀ ਗੱਲ ਹੈ ਜਿਸ ਦਾ ਜਵਾਬ ਸ਼ਾਇਦ ਆਉਣ ਵਾਲਾ ਸਮਾਂ ਹੀ ਦੇਵੇਗਾ।